ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਆ।
ਦੁੱਧ ਦਾ ਅੰਕਲ ਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਤੇ ਤਿੰਨੇ ਗੱਭਣਾਂ ਆ। ਆਪਣੇ ਇੱਥੇ ਆ ਕੇ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਚੱਲਣ ਦਿਆ ਵੋਟਾਂ ਦਾ ਜ਼ੋਰ ਪੂਰਾ ਫਿਰ?
ਹਾਂਜੀ ਹਾਂਜੀ, ਅੱਜ ਰਿਜ਼ਲਟ ਤੇ ਦੇਣੀ ਵਧੀਆ, ਚਲੋ ਚੱਲੀ ਜਾਣ ਡਿਆ ਜੀ ਕੰਮ।
ਬਣ ਗਿਆ ਆਪਣਾ ਐਮਐਲਏ ਫਿਰ?
ਹਾਂਜੀ ਹਾਂਜੀ, ਬਣ ਗਿਆ ਜੀ।
ਠੀਕ ਹੈ, ਜ਼ੋਰ ਵਾਹਵਾ ਲੱਗ ਗਿਆ ਸੀ ਤੁਹਾਡਾ ਵੀ ਕਿੰਨੇ ਦਿਨ, ਤਾਂ ਹੀ ਕਿੰਨੇ ਦਿਨ ਵੀਡੀਓ ਵੀ ਨਹੀਂ ਪਾਈ, ਤੁਸੀਂ ਵੀ ਕਹਿੰਦੇ ਸੀ ਵੋਟਾਂ ਦਾ ਕੰਮ ਦਿਆ ਚੱਲਣ।
ਜ਼ੋਰ ਇਦਾਂ ਹੀ ਚੱਲੀ ਜਾਂਦਾ ਜੀ ਕੰਮ। ਆ ਬਾਕੀ ਹਾਂਜੀ ਹਾਂਜੀ, ਚਲੋ ਨੱਠ ਭੱਜ ਕੀਤੀ, ਚਲੋ ਕੋਈ ਨਾ ਕੋਈ ਫਲ ਮਿਲਿਆ ਹੀ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਯਾਰ ਕੀ ਉਸ ਤਰ੍ਹਾਂ ਡੇਰੇ ਬਾਬੇ ਨਾਨਕ ਹਲਕੇ 'ਚ ਵਾਹਵਾ ਗਰਮ ਹੋਇਆ ਕੰਮ ਉਦਣ ਵੋਟਾਂ ਵਾਲੇ ਦਿਨ।
ਹਾਂਜੀ ਹਾਂ, ਸਭ ਤੋਂ ਹੋਟ ਸੀਟ ਹੀ ਇੱਧਰ ਦੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਫਸਵੀਂ ਸੀਟ ਹੀ।
ਖੜਕਾ ਦੜਕਾ ਵੀ ਹੋਇਆ ਕਿ ਉਦਣ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਚੱਲਦਾ ਰਿਹਾ ਕੰਮ ਕੇ।
ਠੀਕ ਹੈ, ਤੇ ਚਲੋ ਇਦਾਂ ਹੀ ਆ ਕਿ ਕਿਤੇ ਸ਼ਾਂਤੀ ਨਾ ਹੋ ਗਿਆ ਤੇ ਕਿਤੇ ਥੋੜਾ ਰੌਲਾ ਰੱਪੇ ਨਾ,
ਹਾਂਜੀ। ਬਿਲਕੁਲ ਬਿਲਕੁਲ, ਇਹ ਇਦਾਂ ਆਉਂਦੀਆਂ ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਕੰਮ ਤੇ ਸਾਨੂੰ ਆਪਣਾ ਕਰਨਾ ਹੀ ਪੈਣਾ।
ਕੰਮ ਤਾਂ ਕਰਨਾ ਹੀ ਪੈਣਾ ਆ।
ਬਿਲਕੁਲ ਬਿਲਕੁਲ, ਫੇਰ ਆ ਗਏ ਨਾ ਆਪਾਂ ਫੇਰ ਆਪਣੇ ਕੰਮ ਤੇ ਹੀ।
ਠੀਕ ਹੈ, ਤੇ ਚਲੋ ਫਿਰ ਅੱਜ ਰੇਟ ਕਰ ਦਿਓ ਫਿਰ ਜੇ ਅੱਜ ਐਮਐਲਏ ਬਣਿਆ ਤੁਹਾਡਾ ਆਪਣਾ।
ਹਾਂਜੀ ਹਾਂਜੀ, ਜਾਇਜ਼ ਹੀ ਕਰ ਦਾਂਗੇ ਚੱਲ। ਹਾਂਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰੀਏ। ਕਿੰਨਾ ਕੁ ਟਾਈਮ ਖੜਦੀ ਜੇ?
ਇਹ ਵੀਰ ਜੀ ਇਹਦੇ ਦਿਨ ਹੈਗੇ ਜੀ 15 ਇਹ।
ਅੱਛਾ
ਹਾਂਜੀ ਹਾਂਜੀ, ਪਿੰਡੋਂ ਲਈ ਆ ਮੱਝ ਇਹ।
ਅੱਛਾ
ਹਾਂਜੀ ਹਾਂਜੀ, ਇਹ ਵੀ ਜਿੱਦਣ ਵੋਟਾਂ ਸੀ ਨਾ, ਉਦਣ ਹੀ ਜਿੱਦਣ ਵੋਟ ਪਾਉਣ ਬੰਦਾ ਆਇਆ ਤੇ ਕਹਿੰਦਾ ਮੱਝ ਮੇਰੇ ਕੋਲ, ਮੈਂ ਇੱਥੇ ਬੂਥ ਤੇ ਬੈਠੇ ਆ ਸਾਹਮਣੇ, ਤੇ ਮੈਂ ਚਲੋ ਚੱਲੀਏ, ਨਾਲ ਹੀ ਸੌਦਾ ਹੋ ਗਿਆ।
ਅੱਛਾ, ਚਲੋ ਵਧੀਆ ਹੋ ਗਿਆ ਫਿਰ, ਕੁਛ ਤੇ ਫਾਇਦਾ ਹੈ।
ਹਾਂਜੀ, ਤੇ ਅੱਗੇ ਮੈਨੂੰ ਮਖੌਲ ਕਰਨ ਡੇ, ਕਹਿੰਦੇ ਸਾਰੇ ਕੰਮ ਨਾਲੇ ਕਰੀ ਜਾਣ ਡਿਆ। ਮੈਂ ਕਿਹਾ ਚਲੋ ਵੇਖ, ਹੁਣ ਜੇ ਜਾਨਵਰ ਤੇ ਲੈਣੇ ਹੀ ਆ ਨਾ।
ਆਹੋ, ਘਰ ਦਾ ਕੰਮ ਵੀ ਤੇ ਕਰਨਾ ਹੀ ਆ ਹੁਣ, ਉਹ ਬੰਦ ਥੋੜਾ ਕਰ ਦੇਣੇ ਆ।
ਬਿਲਕੁਲ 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 ਬਿਲਕੁਲ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ। ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ।
ਆ ਜਾ ਆ ਜਾ, ਪੀਲੀ ਬਾਅਦ ਚੋਂ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਬਹੁਤਾ ਨਹੀਂ, 12 ਕਿਲੋ ਕੱਢੀ ਜਾਊਗੀ ਮੱਝ, ਵਜਨ ਵਜਨ ਵਾਲੀ ਆ, ਫਿਰ ਤੇ ਚੱਡਾ ਬੜਾ ਬਣਾਉਂਦੀ ਆ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ। ਮੁੱਲ ਵੇਖ ਲਓ ਵੀਰ ਜੀ, ਮੱਝ ਤੇ 70,000 ਦੀ ਉਦਾਂ, ਤੇ ਅੱਜ ਆਫਰਾਂ ਲਾਉਣੀਆਂ ਵਾ।
ਹਾਂਜੀ, ਅੱਜ ਜਾਇਜ਼ ਜਿਹਾ ਕਰੋ ਫਿਰ।
65 ਦੀ ਦੇ ਦਈਏ।
ਕਰ ਦਈਏ ਵਿੱਚ ਛੋਟ ਛਾਟ ਹੋਰ।
63 ਦੀ ਦੇ ਦਿੰਦੇ ਹਾਂ, 62 ਦੀ ਦੇ ਦਾਂਗੇ।
ਠੀਕ ਹੈ।
ਹੋਰ ਦੱਸੋ, 62,000 ਦੀ ਏਡੀ ਮੱਝ ਕੋਈ ਮੁੰਡਾ ਆ ਕੇ ਵਿਖਾ ਦੇ।
ਅੱਛਾ, 62 ਦੀ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾ ਨਾਲ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ ਹਾਂਜੀ,
ਪਿੱਠ ਪੁੜੇ ਤੋਂ ਵੀ ਚੰਗੀ ਆ।
ਚੰਗੀ ਮੈਂ ਵਾਂਗੇ ਤਿਆਰ ਹੋ ਗਈ ਫਿਰ ਤੇ ਭਾਵੇਂ 70-72 ਹਜ਼ਾਰ ਦੀ, 15 ਦਿਨਾਂ ਦੀ ਗੱਲ ਆ ਬਸ।
ਅੱਜ ਇਹ ਆ ਵੀ ਮੌਕਾ ਸਾਂਭ ਲੇ ਕੋਈ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ, ਇੰਨੇ ਦੀ 62 ਦੀ ਮੱਝ ਆਪ ਲੈ ਲਈਦੀ ਬਾਹਰੋਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਮੱਝ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ 15 ਕਿਲੋ ਵਾਲੀ ਆ, ਤੁਸੀਂ 14ਲੀਟਰ ਦੀ ਗਾਰੰਟੀ ਹੈ, ਚੱਲ ਜੂਗੀ ਮੱਝ, ਕੋਈ ਗੱਲ ਨਹੀਂ।
ਇਹ ਵੀ ਚੰਗੀ ਸਾਂਭੀ ਸੁੰਭੀ ਆ ਨਾ।
ਮੈਂ ਬਹੁਤ ਜ਼ਿਆਦਾ ਚੰਗੀ, ਜ਼ਿਆਦਾ ਹੀ ਚੰਗੀ ਹੈ।
ਅਜੇ ਗੱਭਣ ਇਹ ਵੀ ਤੇ ਚੰਗੇ ਪਿੱਠ ਪੁੜੇ ਦੀ, ਚੰਗੇ ਕੱਦ ਕਾਠ 'ਚ ਆ।
ਇਹ 2 ਤਰੀਕ ਨੂੰ ਦਿਨ ਪੂਰੇ ਹੋਣੇ ਜੀ ਇਹਦੇ।
ਖੋਲੋ ਫਿਰ ਤੋਰ ਦਈਏ। ਦੇਣਾ ਜਿੰਨੇ ਵੀ ਕੋਈ 10 ਲੈ ਜਾਣੇ ਆ।
ਹਾਂਜੀ,
ਬਾਕੀ ਚੰਗੀ ਭਾਰੀ ਮੱਝ ਆ।
ਬਹੁਤ ਵੱਡੀ ਮੱਝ ਹੈ, ਬਹੁਤ ਬੇਲ ਦੀ ਵੀ ਬੜੀ ਲੰਮੀ ਹੈ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਬਾਕੀ ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ ਥੱਲੇ। ਆਹ ਦੇਖ ਸਕਦੇ ਜੇ, ਚੰਗਾ ਹਵਾਨਾ ਭਰਨਾ ਆ ਇਹਨੇ।
ਮੈਂ ਬਹੁਤ ਜ਼ਿਆਦਾ ਚੰਗੀ ਆ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਆਹ ਦੇਖ ਸਕਦੇ, ਗਾੜ ਵੀ ਚੰਗੀ ਭਰਨ ਦੀ ਆ, ਗਾੜ ਵੀ ਚੰਗੀ ਨਿਕਲੂਗੀ ਇਹਦੀ।
ਅਗਲੇ ਬੰਨੇ ਨੂੰ ਵੀ ਆਪਣੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਜੋ ਤਿਆਰ ਹੋ ਗਈ ਮੱਝ ਫਿਰ ਤੇ ਭਾਵੇਂ 1.20 ਦੀ ਵੇਚ ਲਾਂਗੇ, ਜਿੱਡਾ ਵਜਨ ਹੈ ਮੱਝ ਦਾ।
ਹਾਂਜੀ,
ਤੇ ਹੁਣ ਆਪਾਂ ਮੱਝ ਲੱਖ ਦੀ ਦੇ ਦਾਂਗੇ।
ਲੱਖ ਦੀ ਦੇ ਦੋਗੇ। ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਚਲੋ ਆਫਰ ਲਾ ਦਿੰਨੇ ਆ ਪੂਰੇ 10,000 ਦੀ, 90,000 ਦੀ ਮੱਝ ਹਾਂ ਨਾ ਦੇ ਦਾਂਗੇ।
ਅੱਛਾ,
ਹੋਰ 90,000 ਦੀ ਮੱਝ ਕੋਈ ਲਿਆ ਕੇ ਦਿਖਾ ਦਿਓ, ਨਿੱਕੀਆਂ ਨਿੱਕੀਆਂ ਵਿਕਣ ਡੀਆਂ ਜੀ।
90 ਦੀ ਇਹ ਵੀ ਦੇ ਦੇਣੀ ਅੱਜ। ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਥੋੜਾ ਬਹੁਤਾ ਫਰਕ ਰੱਖਿਆ ਜੀ।
ਨਾ 90,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਮੌਕੇ ਤੇ ਹੋਰ ਕੋਈ ਕਸਰ ਜੇ ਹੋਊਗੀ ਤੇ ਨਿਕਲ ਜੂਗੀ।
ਹਾਂਜੀ ਹਾਂਜੀ ਹਾਂਜੀ
ਤੇ ਆ ਵੀ ਗੱਭਣ ਹੀ ਆ।
ਹਾਂਜੀ, ਇਹ ਵੀਰ ਜੀ ਦੁੱਧ ਵਾਲੀ ਆ ਮੱਝ ਤੇ ਏਦਾਂ ਜਫਰਾਬਾਦੀ 'ਚ ਹੀ ਆ ਜਾਂਦੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਆ? ਅੱਛਾ
ਸਾਡੇ ਲਾਗੇ ਮਤਲਬ ਆਦਰਗਾਵਾ ਦੇ ਪਿੰਡ ਹੀ ਉੱਥੋਂ ਲਈ ਆ, ਕੋਈ ਝੋਲਾ ਨਹੀਂ ਹੈਗਾ।
ਅੱਛਾ,
ਉਹਨਾਂ ਮੰਗਾਈਆਂ ਸੀ ਆਨਲਾਈਨ ਹੀ ਰਾਜਸਥਾਨ 'ਚ ਦੋ ਮੱਝਾਂ।
ਠੀਕ ਆ।
ਹਾਂਜੀ, ਤੇ ਹੁਣ ਆਰ ਕੇ ਸੂਏ ਉਹਨਾਂ ਵੇਚਤੀ। ਚਲੋ ਸਾਂਭ ਸੂੰਭ ਵੇਖ ਲਓ ਕਿੱਦਾਂ ਦੀ ਹੋਈ ਉਹਨਾਂ ਦਾ।
ਸਾਂਭ ਥੋੜੀ ਘੱਟ ਹੀ ਹੋਈ।
ਲੋਕੀ ਮੰਗਾ ਲੈਂਦੇ ਆ, ਸਾਡੇ ਕੋਲ ਵੀ ਲੋਕੀ ਸ਼ੌਂਕ ਨਾਲ ਮੰਗਾ ਹੀ ਲੈਂਦੇ, ਬਾਅਦ ਚ ਕਈ ਸਾਂਭਦੇ ਵੀ ਨਹੀਂ, ਐਡੀ ਗੱਲ ਨਹੀਂ ਹੈ, ਪੈਸੇ ਦੀ ਗੱਲ ਹੈ ਲੋਕਾਂ ਹਨਾ।
ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਜੇ।
ਤੇ ਦੁੱਧ ਦੇ ਜੂਗੀ 12 ਕਿਲੋ, ਤਿਆਰ ਹੀ ਆ ਇਹਦੇ।
ਤੋਰ ਦੋ, ਤੋਰੋ ਫਿਰ ਇਹਨਾਂ ਵੀ।
ਹਾਂਜੀ, ਇਹ ਦਿਨਾਂ ਵਾਲੀ ਗੱਲ ਹੀ ਆ, ਦੋ ਲੈ ਜੇ ਚਾਰ ਲੈ ਜੇ।
ਥਾਣੇ ਤੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਬਾਕੀ ਅੰਦਰ ਮੱਝ ਰਹੀ ਆ, ਥੋੜਾ ਰੰਗ ਲਾਲ ਜਿਹਾ ਹੋਇਆ ਵਾ। ਬਾਕੀ 2-4 ਦਿਨ ਬਾਹਰ ਬੱਝੀ ਤੇ ਰੰਗ ਕਾਲਾ ਹੋ ਜਾਣਾ ਵਾ ਇਹਦਾ। ਬਾਕੀ ਥੱਲਿਓਂ ਸਫਾਈ ਚ ਉਤਰਾ ਜਿੰਨੀ ਵੀ ਆ।
ਬਹੁਤ ਜ਼ਿਆਦਾ ਸਾਫ ਹੈ ਥੱਲਿਓ, ਸਾਂਭੀ ਨਹੀਂ ਕਿਸੇ ਨੇ, ਨਹੀਂ ਤੇ ਮੈਂ ਬਹੁਤ ਚੰਗੀ।
ਸਾਂਭ ਭਾਵੇਂ ਥੋੜੀ ਜਿਹੀ ਘੱਟ ਹੋਈ ਆ, ਪਰ ਮੱਝ ਜਿੰਨੀ ਵੀ ਆ ਸਫਾਈ 'ਚ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹ ਵੀ ਭਾਵੇਂ 70,000 ਦੀ ਮੈਂ ਵੇਚ ਦਈਏ।
ਹਾਂਜੀ।
ਸਫਾਈਆਂ ਸਫੂਈਆਂ ਬੜੀਆਂ ਮੈਂ ਦੀਆਂ। ਇਹ ਵੀ ਉਹਦੇ ਜਿੰਨੇ ਦੇ ਦਾਂਗੇ ਪਹਿਲੇ ਜਿੰਨੇ 62,000 ਦੀ ਮੈਂ ਦਾਂਗੇ।
62,000 ਦੀ।
ਹਾਂਜੀ ਹਾਂਜੀ, ਆਫਰ ਹੀ ਹੈ ਬਾਕੀ।
62 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆ ਲੈ।
ਪਹਿਲੇ ਵਾਲੀ ਲੈ ਜੇ ਭਾਵੇਂ ਤੀਜੇ ਨੰਬਰ ਵਾਲੀ ਲੈ ਜੇ।
ਠੀਕ ਹੈ। ਤੇ ਬਾਕੀ ਇਹ ਆ ਵੀ ਤਿੰਨੇ ਗੱਭਣਾਂ ਆ, ਪਾਸ ਕਰਕੇ ਖੜੋ।
ਤੇ ਤਸੱਲੀ ਉਹਦਾ ਪਾਸ ਕਰਕੇ ਖੜਨ ਜਿੰਨੇ ਖੜਨੀ ਹੈ, ਪਰ ਤਸੱਲੀ ਆਪਣੀ ਥਣਾਂ ਦੀ ਪਿੱਛੇ ਦੀ ਤਿੰਨਾਂ ਦੀ ਫੁੱਲ ਹੋਊਗੀ।
ਠੀਕ ਹੈ ਜੀ।
ਸ਼ਹਿਦ ਮਾਰਦੀਆਂ ਜੇ ਤਿੰਨੇ।
ਠੀਕ ਹੈ ਜੀ।
ਆਹ ਭਾਵੇਂ ਦੁੱਧ ਬਣ ਗਿਆ ਹੁਣ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਵੇਖ ਚਾਖ ਕੇ ਖੜੋ ਜੀ।